ਮਾਨਯੋਗ ਸੀਨੀਅਰ ਪੁਲਿਸ ਕਪਤਾਨ Hoshiarpur ਵੱਲੋਂ ਪ੍ਰੈਸ ਨੂੰ ਪ੍ਰੈਸ ਨੋਟ ਜਾਰੀ ਕਰਦੇ ਦੱਸਿਆ ਕਿ ਮਿਤੀ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਥਾਣਾ ਟਾਂਡਾ ਦੇ ਏਰੀਆ ਵਿੱਚ ਪੈਂਦੇ ਪਿੰਡ ਸੱਲਾ ਵਿੱਚ ਨਗਰ ਕੀਰਤਨ ਦੌਰਾਨ ਕੁਝ ਨੌਜਵਾਨਾਂ ਦਾ ਪੁਰਾਣੀ ਰੰਜਿਸ਼ ਕਾਰਨ ਝਗੜਾ ਹੋਇਆ ਸੀ ਤੇ ਸਾਹਿਲ ਦੇ ਸਿਰ 'ਚ ਸੱਟ ਲੱਗਣ ਨਾਲ ਮੌਤ ਹੋ ਗਈ ਸੀ। ਟਾਂਡਾ ਪੁਲਿਸ ਨੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ।
ਅੱਜ ਅ, Hoshiarpur district Tanda police station ਦੇ ਵਿੱਚ ਐਫ I R number ਅੱਠ ਦਰਜ ਹੋਈ ਸੀ, ਜਿਹਦੇ ਵਿੱਚ ਤਲਵੰਡੀ ਸੱਲਾਂ ਦਾ ਨੌਜਵਾਨ ਸਾਹਿਲ ਨਾਂ ਦਾ ਲੜਕੇ ਦੀ ਅ, ਲੜਾਈ ਦੌਰਾਨ ਡੈਥ ਹੋ ਗਈ ਸੀ। ਉਹਦੇ ਸੰਬੰਧੀ ਤਿੰਨ ਸੌ ਦੋ, ਤਿੰਨ ਸੌ ਸੱਤ ਦਾ ਐਫ I R ਦਰਜ ਕੀਤੀ ਗਈ ਸੀ ਅਤੇ ਇਸ ਤੋਂ ਪਹਿਲਾਂ ਅ, ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਜਿਹਦੇ ਵਿੱਚ ਬਾਕੀ ਦੋਸ਼ੀ ਸਾਰੇ ਜਿਹੜੇ ਗ੍ਰਿਫਤਾਰ ਕਰ ਲਏ ਸੀ, ਲੇਕਿਨ ਤਿੰਨ ਦੋਸ਼ੀ ਸੀ ਜਿਹੜੇ ਉਹ ਹਾਲੇ ਵੀ ਅ, ਭਗੌੜੇ ਸੀਗੇ, ਜਿਸ ਨੂੰ ਐਸਐਚਓ ਟਾਂਡਾ, ਡੀਐਸਪੀ ਟਾਂਡਾ ਨੇ ਬੜੀ ਜ਼ੋਰ ਅਜਮਾਇਸ਼ ਕਰਨ ਤੋਂ ਬਾਅਦ ਅੱਜ ਕੁਛ ਕੱਲ ਇੱਕ ਇੱਕ ਲੜਕਾ, ਦੋ ਕੱਲ ਫੜੇ ਆ ਔਰ ਅੱਜ ਇੱਕ ਸਵੇਰੇ ਫੜਿਆ। ਟੋਟਲ ਅੰਮ੍ਰਿਤਪਾਲ, ਦੀਪਕ ਤੇ ਨਵਦੀਪ, ਇਹ ਤਿੰਨ ਦੋਸ਼ੀ ਰਹਿੰਦੇ ਸੀ। ਇਹ ਹੁਣ ਟੋਟਲ ਅੱਠ ਦੇ ਅੱਠ ਦੋਸ਼ੀ ਜਿਹੜੇ ਕੁੱਲ ਸੀਗੇ, ਉਹ ਅਰੈਸਟ ਕਰ ਲਏ ਆ ਔਰ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ ਵੀ ਕਿਹਨਾਂ ਕਾਰਨਾਂ ਕਰਕੇ ਔਰ ਕਿਸ ਬੰਦੇ ਨੇ ਕਿੱਦਾਂ ਕਿੱਦਾਂ ਸੱਟਾਂ ਮਾਰੀਆਂ, ਉਹਦੀ ਹਾਲੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।